ਸ੍ਰੀ ਵਾਹਿਗੁਰੂ ਜੀ। ਸ੍ਰੀ ਨਾਨਕ ਪਦ ਪੰਕਜ ਬੰਦਨ। ਸਿਮਰੋ ਅੰਗਦ ਦੁਖ ਨਿਕੰਦਨ। ਅਮਰਦਾਸ ਗੁਰ ਹਿਰਦੇ ਧਿਆਵ, ਜੀ ਹਿਰਦੇ ਧਿਆਵ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਵਿਘਨਨ ਕੇ ਨਾਸ਼ਕ, ਵਿਘਨਨ ਕੇ ਨਾਸ਼ਕ। ਹਰਗੋਬਿੰਦ ਸਭ ਸਮਾਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਏ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਧਰੋ ਧਰਾ ਪੁਰ ਪੁਨ ਪੁਨ ਸੀਸਾ, ਬੰਦੋ ਬਾਰ ਬਾਰ ਜਗਦੀਸ਼ਾ। ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸਣ ਸੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸਨ ਸੋਏ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਚੌਪਈ। ਊਚੇ ਮੰਦਰ ਪਰ ਖੁਨ ਗੁਨ ਖਾਨੀ, ਉਤਰ ਕੀ ਤੁਕ ਤਬੈ ਬਖਾਨੀ। ਤਬੈ ਲਹੌਰਾ ਸਿੰਘ ਦਬ ਗਇਓ, ਲਖ ਨਿਜੋ ਕੂਰੋ ਕਹਿਤ ਨ ਭਇਓ। ਊਚੇ ਮੰਦਰ ਪਰ ਗੁਨ ਖਾਨੀ, ਉਤਰ ਕੀ ਤੁਕ ਤਬੈ ਬਖਾਨੀ। ਤਬੈ ਲਹੌਰਾ ਸਿੰਘ ਦਬ ਗਇਓ, ਲਖ ਨਿਜ ਕੂਰੂ ਕਹਿਤ ਨ ਭਇਓ।
ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜੂਰ ਅੰਦਰ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਦੇ ਹਜੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦਿਆਂ ਚੱਲ ਰਹੀ ਇਤਿਹਾਸ ਦੀ ਲੜੀਵਾਰ ਵੀਚਾਰ ਨਾਲ ਜੁੜਨਾ ਕਰੀਏ, ਸਵਾਸਾਂ ਨੂੰ ਸਫਲਾ ਕਰੀਏ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ੍ਹ ਦੇ ਦੀਵਾਨਾਂ ਅੰਦਰ ਆਪਾਂ ਇਹ ਸਰਵਣ ਕੀਤਾ ਹੈ ਕਿ ਸਤਿਗੁਰੂ ਮਹਾਰਾਜ ਦਾ ਪਾਵਨ ਦਰਬਾਰ ਲੱਗਿਆ, ਵਿਸਾਖੀ ਦਾ ਸਮਾਂ ਲੰਘ ਗਿਆ ਤੇ ਮਹਾਰਾਜ ਦੇ ਹਜ਼ੂਰ ਸਤਿਗੁਰੂ ਗਰਮੀ ਦੇ ਕਾਰਨ ਕਿਲ੍ਹਾ ਅਨੰਦਪੁਰ ਸਾਹਿਬ ਦੇ ਉੱਚਲੀ ਮੰਜ਼ਿਲ ਤੇ ਜਾ ਕੇ ਆਰਾਮ ਕਰਨ ਲੱਗੇ। ਤੇ ਨੇੜ ਦੇ ਪਾਸੇ ਜੋ ਇੱਕ ਪਾਸੇ ਭਾਈ ਲਾਹੌਰਾ ਸਿੰਘ ਦਾ ਘਰ ਹੈ, ਦੂਜੇ ਪਾਸੇ ਭਾਈ ਮਾਲਾ ਸਿੰਘ ਦਾ ਘਰ ਹੈ। ਔਰ ਦੋਹਾਂ ਸਿੱਖਾਂ ਨੇ, ਭਾਈ ਲਾਹੌਰਾ ਸਿੰਘ ਨੇ ਭਾਈ ਮਾਲਾ ਸਿੰਘ ਤੋਂ ਜੋ ਕਰਜ਼ਾ ਲਿਆ ਸੀ, ਪਰ ਕਰਜ਼ਾ ਲੈ ਕੇ ਦੇਣ ਦਾ ਨਾਂ ਨਹੀਂ ਸੀ ਲੈ ਰਿਹਾ। ਜਦ ਉਹ ਮੰਗਦਾ ਦੇ ਦਿੰਦਾ ਤਾਂ ਅੱਗੋਂ ਪਿੱਛੋਂ ਨਹੀਂ ਸੀ ਦਿੰਦਾ। ਵਿਚਾਰਾਂ ਚੱਲਣ ਲੱਗੀਆਂ ਤਾਂ ਗੱਲ ਕਰਦਿਆਂ ਕਰਦਿਆਂ ਉਹ ਕਹਿੰਦੇ, ਭਾਈ ਜਿਹੜਾ ਮੇਰਾ ਕਰਜ਼ਾ ਬਣਦਾ ਤੂੰ ਮੋੜ ਦੇ। ਪਰ ਉਹਨੇ ਮਨ੍ਹਾ ਕੀਤਾ ਔਰ ਕਹਿਣ ਲੱਗਿਆ ਵੀ ਦੇ ਦਿਆਂਗੇ, ਕਿਹੜਾ ਘਰ ਛੱਡਣ ਲੱਗੇ ਆ। ਤਾਂ ਗੁਰੂ ਨੂੰ ਜਾਮਨ ਕਰ ਲਿਆ ਵਿਚਾਲੇ। ਤੇ ਸਤਿਗੁਰੂ ਜੀ ਤਾਹਾਂ ਆਪਣੇ ਕਿਲ੍ਹੇ ਦੇ ਉੱਪਰ ਬੈਠੇ ਹੋਏ ਘਰ ਦੀ ਆਵਾਜ਼ ਆ ਰਹੀ ਸੀ ਨਾ, ਤੇ ਦੋਹਾਂ ਸਿੱਖਾਂ ਦੀਆਂ ਆਵਾਜ਼ਾਂ ਦੇ ਨਾਲ ਗੱਲਾਂ ਸੁਣ ਰਹੇ ਨੇ। ਮਹਾਰਾਜ ਕਹਿੰਦੇ ਮੇਰੇ ਸਿੱਖ ਹੈ, ਇਸ ਵਾਸਤੇ ਇਹ ਸੰਸਾਰ ਦੀ ਮਾਇਆ 'ਚ ਫਸ ਗਏ, ਇਹਨਾਂ ਨੂੰ ਕੱਢਣਾ ਚਾਹੀਦਾ, ਇਹ ਜੋ ਗੁਰੂ ਜਾਮਨ ਕਰਕੇ ਗੱਲਾਂ ਕਰ ਰਹੇ ਨੇ। ਤਾਂ ਉਹਨਾਂ ਨੇ ਜੋ ਤੁਕਾਂ ਬੋਲੀਆਂ ਸੀ ਵੀ ਲੇਖਾ ਕੋਈ ਨਾ ਪੁੱਛੀ ਜਾਂ ਹਰ ਬਖਸੰਦਾ, ਤਾਂ ਇਸ ਤਰ੍ਹਾਂ ਦੇ ਕੋਈ ਸਵਾਲ ਉਹਨੇ ਕੀਤੇ ਕਿ ਕੋਈ ਨਹੀਂ ਲੇਖਾ ਪੁੱਛਦਾ ਇੱਥੇ। ਤਾਂ ਸਤਿਗੁਰੂ ਜੀ ਮਾਲਕ ਜੇ ਆਪ ਕਿਰਪਾ ਕਰਨ ਤਾਂ ਕੋਈ ਲੇਖਾ ਪੁੱਛ ਹੀ ਨਹੀਂ ਸਕਦਾ। ਕਿਉਂਕਿ ਭਾਈ ਮਾਲਾ ਸਿੰਘ ਕਹਿਣ ਲੱਗੇ, ਭਾਈ ਫਿਰ ਤੈਨੂੰ ਦਰਗਾਹ ਜਾ ਕੇ ਲੇਖਾ ਦੇਣਾ ਔਖਾ ਹੋ ਜਾਊਗਾ। ਤੇ ਕਹਿੰਦਾ ਇੱਥੇ ਲੇਖਾ ਨਹੀਂ ਕੋਈ ਪੁੱਛਦਾ। ਤਾਂ ਇਸ ਤਰ੍ਹਾਂ ਮਹਾਰਾਜ ਨੇ ਫਿਰ ਅੰਮ੍ਰਿਤ ਵੇਲੇ ਜਦੋਂ ਦੂਜੇ ਦਿਨ ਦੀਵਾਨ ਲੱਗਿਆ, ਦੀਵਾਨ 'ਚ ਬੁਲਾ ਕੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਦੀਆਂ ਤੁਕਾਂ ਦਾ ਮਹਾਰਾਜ ਨੇ ਫਿਰ ਜਵਾਬ ਦਿੱਤਾ ਕਿ ਉੱਤਰ ਦੇ ਵਿੱਚ ਮਹਾਰਾਜ ਕਹਿੰਦੇ ਪਹਿਲੀ ਦਸ਼ਾ ਦਾ ਯੋਗ ਉੱਤਰ ਬਣਦਾ ਹੈ ਕਿ ਸਤਿਗੁਰੂ ਸਾਰਾ ਕੁਝ ਸੁਣਦਾ ਹੈ ਭਾਈ, ਉਹ ਤੋਂ ਪਰੇ ਕੋਈ ਵੀ ਨਹੀਂ ਹੈ, ਓਹਲੇ ਕੁਝ ਵੀ ਨਹੀਂ ਹੈ। ਸਤਿਗੁਰੂ ਜਾਗਤਾ ਹੈ ਦੇਉ। ਮਹਾਰਾਜ ਕਹਿੰਦੇ ਨਿਰੰਕਾਰ ਪਰਮਾਤਮਾ ਜਾਗਦਾ, ਸੁੱਤਾ ਨਹੀਂ। ਤੂੰ ਜਿੱਥੇ ਵੀ ਮਰਜ਼ੀ ਜਾ ਲਾ, ਪਰਮੇਸ਼ਰ ਤੇਰੀਆਂ ਸਾਰੀਆਂ ਗੱਲਾਂ ਬਾਤਾਂ ਤੇਰੇ ਭੇਤ ਤੋਂ ਜਾਣੂ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਇਸ ਕਰਕੇ ਮਹਾਰਾਜ ਕਹਿੰਦੇ ਜਿਹੜਾ ਦੂਜੀ ਪੰਕਤੀ ਦਾ ਮਹਾਰਾਜ ਨੇ ਜਵਾਬ ਦਿੱਤਾ ਕਿ ਧਰੋਹ ਕਰਕੇ ਜਿਹੜਾ ਖਾਂਦਾ ਭਾਈ, ਉਹ ਗੁਰੂ ਦੇ ਹਜ਼ੂਰ ਬਖਸ਼ਿਆ ਨਹੀਂ ਜਾਂਦਾ। ਇਸ ਕਰਕੇ ਧਰੋਹ ਨਹੀਂ ਕਰਨਾ, ਧਰੋਹ ਧਰਮ ਤੋਂ ਦੂਰ ਕਰਦਾ। ਇਸ ਕਰਕੇ ਮਹਾਰਾਜ ਕਹਿੰਦੇ ਜੋ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਪੰਕਤੀ ਉਚਾਰਨ ਕੀਤੀ ਨੇ ਕਿ ਹੱਕ ਪਰਾਇਆ ਨਾਨਕਾ ਉਸ ਸੂਰ ਗਾਏ, ਗੁਰ ਪੀਰ ਹਾਮਾ ਤਾਂ ਪਰੇ ਜਾਂ ਮੁਰਦਾਰ ਨੇ ਖਾਏ। ਮਹਾਰਾਜ ਕਹਿੰਦੇ ਤੁਸੀਂ ਸਾਨੂੰ ਤਾਂ ਵਿੱਚ ਜਾਮਣ ਕਰੀ ਜਾਂਦੇ ਹੋ ਵੀ ਸਤਿਗੁਰੂ ਜਾਣਦਾ, ਪਰਮੇਸ਼ਰ ਜਾਣਦਾ, ਪਰ ਤਾਂ ਜਾਣਦਾ ਜੇ ਤੁਹਾਡਾ ਹੱਕ ਦਾ ਹੋਵੇ। ਜੇ ਤੁਸੀਂ ਝੂਠੀ ਫਰੇਬ ਠੱਗੀ ਧੋਖਾ ਕਰਨਾ, ਉੱਥੇ ਗੁਰੂ ਨੂੰ ਤੁਹਾਡਾ ਕੋਈ ਹੱਕ ਨਹੀਂ ਗਾ, ਗੁਰੂ ਨੇ ਤੁਹਾਡੀ ਕੋਈ ਸਹਾਇਤਾ ਨਹੀਂ ਕਰਨੀ। ਤਾਂ ਆਓ ਜੋ ਅਗਲੇ ਵਿਚਾਰ ਨੇ, ਅਗਲੇ ਬਚਨ ਨੇ ਜੋ ਆਪਾਂ ਸਰਵਣ ਕਰੀਏ, ਕੀ ਲਾਹੌਰਾ ਸਿੰਘ ਸੁਣਦਾ ਹੈ, ਕੀ ਮੱਲ ਸਿੰਘ ਕਹਿੰਦਾ ਹੈ, ਕਿਸ ਤਰ੍ਹਾਂ ਉਹ ਬੋਲਦੇ, ਸਤਿਗੁਰੂ ਜੀ ਕੀ ਸਵਾਲ ਜਵਾਬ ਹੁੰਦੇ ਆ, ਸਰਵਣ ਕਰੀਏ, ਰਸਨਾ ਨੂੰ ਕਰੀਏ ਪਵਿੱਤਰ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੌਪਈ। ਉੱਚੇ ਮੰਦਰ ਪਰ ਗੁਣ ਖਾਨੀ, ਉੱਤਰ ਕੇ ਤੁਕ ਤਬੈ ਬਖਾਨੀ। ਤਾਂ ਗੁਰੂ ਜੀ ਮਹਿਲਾਂ ਦੇ ਉੱਪਰ ਬਿਰਾਜਮਾਨ ਸਨ ਤੇ ਉਹਨਾਂ ਨੇ ਉੱਤਰ ਦੀ ਤੁਕ ਤਦ ਹੀ ਕਹੀ, ਤਬ ਹੈ ਲਾਹੌਰਾ ਸਿੰਘ ਦਬ ਗਇਓ, ਲਖ ਨਿਜ ਕੋਰੂ ਕਹਿਤ ਨਾ ਭਇਓ। ਇਹ ਸੁਣ ਕੇ ਫਿਰ ਕਹਿੰਦੇ ਭਾਈ ਲਾਹੌਰਾ ਸਿੰਘ ਦਬ ਗਿਆ, ਆਪਣੇ ਆਪ ਨੂੰ ਝੂਠਾ ਜਾਣ ਕੇ ਕੁਝ ਨਾ ਬੋਲਿਆ, ਕਿਉਂਕਿ ਮਹਾਰਾਜ ਸਾਰਾ ਕੁਝ ਸਰਵਣ ਕਰ ਰਹੇ ਸੀ ਨਾ ਬੈਠ ਕੇ, ਤਾਂ ਹਾਂ ਕਿਲੇ ਤੇ ਆਵਾਜ਼ ਆ ਰਹੀ ਸੀ। ਤੇ ਮਹਾਰਾਜ ਜਦੋਂ ਇਹਨਾਂ ਨੂੰ ਗੱਲਾਂ ਦਾ ਬਾਤਾਂ ਦਾ ਸਰਵਣ ਕਰਨਾ ਕੀਤਾ ਤੇ ਮਹਾਰਾਜ ਨੇ ਫਿਰ ਉੱਥੋਂ ਹੀ ਪੰਕਤੀ ਦਾ ਜੋ ਉਹਨੇ ਬੋਲੀ ਸੀ ਨਾ ਉਹਨੂੰ ਜਵਾਬ ਦਿੱਤਾ ਉੱਥੋਂ ਹੀ। ਤੇ ਜਦੋਂ ਉਹਨੂੰ ਪਤਾ ਲੱਗ ਗਿਆ ਵੀ ਮਹਾਰਾਜ ਸਾਡੀਆਂ ਗੱਲਾਂ ਸੁਣੀ ਜਾਂਦੇ ਆ ਔਰ ਝੂਠਾ ਸੀ ਕਰਕੇ, ਤੇ ਉਹ ਦਬ ਗਿਆ ਤੇ ਝੂਠਾ ਹੋਣ ਕਰਕੇ ਫਿਰ ਕੁਝ ਨਾ ਬੋਲਿਆ, ਚੁੱਪ ਕਰ ਗਿਆ। ਮਾਲਾ ਸਿੰਘ ਕੋ ਮ੍ਰਿਦਲ ਉਚਾਰੇ, ਦਹਿ ਧਨ ਪੁਨ ਆਓ ਸਕਾਰੇ। ਬੜਾ ਨਰਮ ਹੋ ਕੇ ਉਹ ਮਾਲਾ ਸਿੰਘ ਨੂੰ ਕਹਿਣ ਲੱਗਾ, ਮੈਂ ਤੁਹਾਨੂੰ ਧਨ ਦੇ ਦੇਵਾਂਗਾ, ਕੱਲ੍ਹ ਨੂੰ ਸਵੇਰੇ ਆਵੋ। ਤਾਂ ਹਸਤ ਹੁਤੋ ਨਹਿ ਕੀਜੈ ਰੋਸ, ਛਿਮਾ ਧਰੋ ਸਿਮਰੋ ਨਹਿ ਦੋਸ। ਜਦੋਂ ਪਤਾ ਲੱਗਿਆ ਨਾ ਸਤਿਗੁਰੂ ਉੱਪਰ ਖਲੋਤੇ ਸਾਡਾ ਸਾਰਾ ਕੁਝ ਸੁਣ ਰਹੇ ਆ, ਮਹਾਰਾਜ ਨੂੰ ਇਸ ਗੱਲ ਦਾ ਪਤਾ ਲੱਗ ਗਿਆ, ਤਾਂ ਫਿਰ ਨਿਮਾਣਾ ਜਿਹਾ ਹੋ ਕੇ ਨਾ, ਢਿੱਲਾ ਜਿਹਾ ਹੋ ਕੇ ਬੇਨਤੀ ਕਰਦਾ ਭਾਈ ਮਾਲਾ ਸਿੰਘ ਨੂੰ ਵੀ ਭਾਈ ਮੈਂ ਤੇਰਾ ਧਨ ਦੇ ਦੂੰ, ਕਿਤੇ ਨਹੀਂ ਜਾਂਦਾ ਧਨ ਤੇਰਾ, ਤੂੰ ਸਵੇਰੇ ਆ ਜੀਂ, ਮੈਂ ਤੇਰੇ ਸਾਰੇ ਪੈਸੇ ਮੋੜ ਦੂੰਗਾ। ਮੈਂ ਹੱਸਦਾ ਸੀ ਤੇਰੇ ਨਾਲ, ਮੈਂ ਮਜ਼ਾਕ ਕਰਦਾ ਸੀ, ਗੱਲ ਦਾ ਗੁੱਸਾ ਨਾ ਤੂੰ ਕਰ, ਮੈਨੂੰ ਮਾਫ ਕਰ ਦੇਵੋ, ਦੋਸ਼ ਨਾ ਜਾਣੋ। ਇਮ ਕਹਿ ਨਿਜ ਘਰ ਸੁਪਤਾਏ, ਸਰਬ ਜਾਮਣੀ ਜਬੈ ਬਤਾਏ। ਇਸ ਤਰ੍ਹਾਂ ਕਹਿ ਕੇ ਆਪਣੇ ਘਰ ਵਿੱਚ ਜਾ ਕੇ ਸੌਂ ਗਿਆ। ਜਦ ਸਾਰੀ ਰਾਤ ਬੀਤ ਗਈ ਤਾਂ ਉਠ ਕਲਗੀਧਰ ਸੌਚ ਇਸ਼ਨਾਨੇ, ਪਹਿਰੇ ਬਸਤਰ ਦ੍ਰਿਪਤ ਦੂਤਵਾਨੇ। ਤਾਂ ਸਤਿਗੁਰੂ ਜੀ ਨੇ ਫਿਰ ਜਦੋਂ ਅਗਲਾ ਦਿਨ ਚੜ੍ਹਿਆ, ਇਸ਼ਨਾਨ ਪਾਨ ਕੀਤਾ, ਉੱਠ ਕੇ ਸੁੰਦਰ ਬਸਤਰ ਮਹਾਰਾਜ ਪਿਤਾ ਜੀ ਨੇ ਧਾਰਨ ਕੀਤੇ ਅਤੇ ਸਭਾ ਮਝਾਰ ਵਿਰਾਜੇ ਜਾਏ, ਮਿਲੇ ਸਭਾਸਦ ਜੇ ਸਮੁਦਾਈ। ਸਭਾ ਵਿੱਚ ਜਾ ਕੇ ਮਹਾਰਾਜ ਤਿਆਰ ਬਰ ਤਿਆਰ ਹੋ ਕੇ ਬਿਰਾਜਮਾਨ ਹੋ ਗਏ ਅਤੇ ਸਭ ਸਭਾ ਦੇ ਵਿੱਚ ਸਾਰੇ ਜਿਹੜੇ ਸਦਨ ਸੀ ਉਹਨਾਂ ਨੂੰ ਮਿਲੇ। ਊਠਿਓ ਲਾਹੌਰਾ ਸਿੰਘ ਸਕਾਰੇ, ਮਾਲਾ ਸਿੰਘ ਕੋ ਨਿਕਟ ਹਕਾਰੇ। ਤਾਂ ਜਦੋਂ ਸਾਰੇ ਸਭਾ ਵਿੱਚ ਬੈਠ ਗਏ ਨਾ, ਮਹਾਰਾਜ ਵੀ ਆ ਕੇ ਸਜ ਗਏ, ਸਾਰੇ ਅਹਿਲਕਾਰ ਵੀ ਬੈਠ ਗਏ, ਤਾਂ ਭਾਈ ਲੌਰਾ ਸਿੰਘ ਵੀ ਸਵਖਤੇ ਹੀ ਉੱਠ ਪਿਆ ਤੇ ਮਾਲਾ ਸਿੰਘ ਨੂੰ ਆਪਣੇ ਪਾਸ ਬੁਲਾ ਲਿਆ। ਗਹਿਓ ਰਜਪਤ ਸਤ ਦੇ ਦੀਨਾ, ਕਰਜ਼ ਉਤਾਰ ਹਰਖ ਤਿਸ ਕੀਨਾ। 100 ਰੁਪਏ ਗਿਣ ਕੇ ਉਸ ਨੂੰ ਦੇ ਦਿੱਤੇ, ਕਰਜ਼ਾ ਲਾਹਤਾ ਤੇ ਉਹ ਖੁਸ਼ ਹੋ ਗਿਆ। ਤੇ ਫਿਰ ਪੁਨ ਕਰ ਸੌਚ ਇਸ਼ਨਾਨ ਸੁਧਾਰਾ, ਜਹ ਕਲਗੀਧਰ ਕੋ ਦਰਬਾਰਾ। ਫਿਰ ਕਹਿੰਦੇ ਇਸ਼ਨਾਨ ਪਾਣ ਕੀਤਾ ਚੰਗੀ ਤਰ੍ਹਾਂ, ਆਪਣਾ ਸਰੀਰ ਦੀ ਸੋਧ ਕੀਤੀ, ਕਿਰਿਆ ਕਰਕੇ ਕਹਿੰਦੇ ਫਿਰ ਤਿਆਰ ਬਰ ਤਿਆਰ ਹੋ ਕਰਕੇ ਉੱਥੇ ਪਹੁੰਚ ਗਏ ਜਿੱਥੇ ਮਹਾਰਾਜ ਦਾ ਦਰਬਾਰ ਲੱਗੇ, ਭਾਵ ਕਿ ਸਤਿਗੁਰਾਂ ਦੇ ਸਨਮੁਖ ਹੋ ਗਏ। ਜੋਰੇ ਹਾਥ ਧਰੇ ਪਦ ਮਾਥਾ, ਨਿਸ ਬਰਤਾਂਤ ਚਿਤਵਤ ਚਿਤ ਸਾਥਾ। ਹੱਥ ਜੋੜ ਕੇ ਮਹਾਰਾਜ ਦੇ ਪਾਵਨ ਚਰਨਾਂ ਤੇ ਮੱਥਾ ਟੇਕਿਆ, ਰਾਤ ਦੇ ਵਰਤਾਂਤ ਨੂੰ ਚਿੱਤ ਵਿੱਚ ਸੋਚਿਆ। ਤਹ ਬਖਸਾਵਤ ਦੋਸ਼ ਮਹਾਨਾ, ਜਹ ਹੋਏ ਦੀਨ ਤਬ ਤਬੈ ਬਖਾਨਾ। ਉਸ ਨੂੰ ਬਖਸ਼ਾਉਣ ਵਾਸਤੇ ਨਾ ਜੋ ਰਾਤ ਦਾ ਵਰਤਾਂਤ ਹੋਇਆ, ਚਿੱਤ ਵਿੱਚ ਉਹਦੇ ਗਿਲਾ ਸੀ ਵੀ ਮਹਾਰਾਜ ਸਾਡੀਆਂ ਗੱਲਾਂ ਸੁਣ ਲਈਆਂ, ਮਹਾਰਾਜ ਮੈਨੂੰ ਬਖਸ਼ ਦੇਣ ਤਾਂ ਚੰਗਾ। ਆਪਣੇ ਉਸ ਮਹਾਨ ਦੋਸ਼ ਨੂੰ ਬਖਸ਼ਾਉਣ ਵਾਸਤੇ ਦੀਨ ਹੋ ਕੇ ਮਹਾਰਾਜ ਦੇ ਚਰਨਾਂ ਤੇ ਬੇਨਤੀ ਕਰਦਾ। ਛੰਦ। ਗੁਰ ਕੇ ਵਿਛੜਿਆ ਸਿੱਖ ਲੋਭੀ ਕਾਮ ਕਹੋ। ਕਹਿੰਦੇ ਕਾਮਨਾ ਅਧੀਨ ਲੋਭੀ ਹੋ ਕੇ ਉਹ ਗੁਰੂ ਤੋਂ ਵਿਛੜੇ ਸਿੱਖ ਨੂੰ, ਹੇ ਬਖਸ਼ਣਹਾਰ ਗੁਰੂ ਜੀ ਬਖਸ਼ੋ, ਮਹਾਰਾਜ ਮੈਂ ਤੁਹਾਥੋਂ ਵਿਛੜ ਗਿਆ ਸਾਂ ਕਾਮਨਾ ਦੇ ਅਧੀਨ, ਕਿਉਂਕਿ ਸੰਸਾਰ ਦੀ ਮਾਇਆ ਹੀ ਐਸੀ ਹੈ ਮਹਾਰਾਜ, ਜਿਹਦੇ ਕਰਕੇ ਮੈਂ ਭਟਕ ਗਿਆ ਸਾਂ। ਬਖਸ਼ੈ ਗੁਰ ਬਖਸ਼ਿੰਦ ਮੇਲੇ ਛਾਡ ਰਹੋ। ਤਾਂ ਹੇ ਪਰਮਾਤਮਾ, ਹੇ ਸਤਿਗੁਰੂ, ਹੇ ਬਖਸ਼ਣਹਾਰ ਗੁਰੂ ਜੀ, ਮੈਨੂੰ ਬਖਸ਼ ਦਿਓ, ਮੇਰੇ ਗੁੱਸਾ ਛੱਡ ਕੇ ਮੈਨੂੰ ਮੇਲ ਲਵੋ। ਔਗਣ ਹਾਰੇ ਨੀਤ ਚਲੈ ਨ ਸਾਚ ਮੱਗ। ਅਸੀਂ ਤਾਂ ਸਦਾ ਔਗਣ ਹਾਰੇ ਹਾਂ ਮਹਾਰਾਜ, ਸੱਚੇ ਸੱਚ ਦੇ ਮਾਰਗ ਤੇ ਨਹੀਂ ਚੱਲਦੇ।
ਲੰਪਟ ਭਏ ਕੁਟੰਬ ਨਾ ਮਿਥਿਆ ਲਖਿਓ ਜਗ। ਤੇ ਮਹਾਰਾਜ ਪਰਿਵਾਰ ਨਾਲ ਜੁੜੇ ਹੋਏ ਹਾਂ, ਇਸ ਜੱਗ ਨੂੰ ਝੂਠਾ ਜਾਣਿਆ ਹੈ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਜੋ ਸੰਸਾਰ ਨਾਲ ਜੁੜ ਕੇ ਰਹਿੰਦਾ, ਇਹ ਸੰਸਾਰ ਤਾਂ ਝੂਠਾ ਹੈ, ਤੇ ਝੂਠੇ ਸੰਸਾਰ ਨਾਲ ਫਿਰ ਮੋਹ ਕਾਹਦਾ? ਕਹਿੰਦੇ ਮਹਾਰਾਜ, ਜਿੱਥੇ ਮਹਾਰਾਜ ਕਹਿੰਦੇ ਹਮ ਔਗਣ ਭਰੇ ਇੱਕ ਗੁਣ ਨਾਹੀ। ਮਹਾਰਾਜ ਕਹਿੰਦੇ ਅਸੀਂ ਮਹਾਰਾਜ ਅਸੀਂ ਤਾਂ ਔਗਣਾਂ ਦੇ ਭਰੇ ਹੋਏ ਹਾਂ, ਸਾਡੇ 'ਚ ਗੁਣ ਹੀ ਕੋਈ ਨਹੀਂ ਹੈ, ਸੱਚੇ ਮਾਰਗ ਤੇ ਅਸੀਂ ਚੱਲਦੇ ਹੀ ਨਹੀਂ ਗੇ, ਇਸ ਕਰਕੇ ਤੁਸੀਂ ਸਾਡੇ ਤੇ ਕਿਰਪਾ ਕਰੋ। ਦੋਹਰਾ। ਹਸ ਕਰ ਸ੍ਰੀ ਮੁਖ ਤੇ ਕਹਿਓ ਨਹਿ ਧਰੀਐ ਬਪਰੀਤ। ਹੱਸ ਕੇ ਗੁਰੂ ਜੀ ਨੇ ਆਪਣੇ ਮੁਖ ਤੋਂ ਕਿਹਾ, ਬੇਪਰੀਤ ਨਾ ਧਾਰਨ ਕਰੋ। ਗੁਰੂ ਜੀ ਦੀ ਆਗਿਆ ਨਿਸ਼ਚੇ ਹੋ ਕੇ, ਗੁਰ ਕੀ ਆਗਿਆ ਏ ਆਗਿਆ ਸਹੀ ਬੇਧਰਮ ਕੀ ਰੀਤ। ਮਹਾਰਾਜ ਕਹਿੰਦੇ ਗੁਰੂ ਦੀ ਆਗਿਆ ਨਿਸ਼ਚੇ ਹੈ ਭਾਈ, ਧਰਮ ਦੇ ਵਿੱਚ ਸ਼ਾਸਤਰਾਰਥ ਤੇ ਧਰਮ ਹੀ ਇਹ ਮਰਜ਼ਾਦਾ ਹੈ ਕਿ ਬੇਪਰੀਤ ਹੋ ਕੇ ਚੱਲੋ। ਮਹਾਰਾਜ ਕਹਿੰਦੇ ਮਹਾਰਾਜ ਹੱਸਣ ਲੱਗ ਗਏ, ਕਹਿੰਦੇ ਗੁਰੂ ਦੀ ਆਗਿਆ ਨੂੰ ਮੰਨਣਾ, ਸਤਿਗੁਰੂ ਦੇ ਬਚਨਾਂ ਨੂੰ ਸੱਤ ਕਰਕੇ ਕਮਾਉਣਾ, ਇਹ ਸੰਸਾਰ ਦੀ ਮਰਜ਼ਾਦਾ ਹੈ, ਇਹ ਧਰਮ ਦੀ ਮਰਜ਼ਾਦਾ ਹੈ। ਜੋ ਗੁਰੂ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਮਹਾਰਾਜ ਕਹਿੰਦੇ ਇਸ ਕਰਕੇ ਜੋ ਭਾਈ ਸਤਿਗੁਰੂਆਂ ਦੇ ਪਾਵਨ ਬਚਨਾਂ ਨੂੰ ਮੰਨਦਾ ਹੈ, ਉਹਨਾਂ ਤੇ ਕਥਾ ਹੀ ਨਿਰਾਲੀ ਹੈ। ਕਲਗੀਧਰ ਮਹਾਰਾਜ ਦੇ ਪਾਵਨ ਦਰਬਾਰ ਅੰਦਰ ਆਪਾਂ ਸਤਿਗੁਰਾਂ ਦੇ ਜੋ ਪਾਵਨ ਬਚਨ ਸਰਵਣ ਕਰ ਰਹੇ ਹਾਂ, ਧੰਨ ਗੁਰੂ ਅਰਜਨ ਦੇਵ ਮਹਾਰਾਜ ਦਾ ਪਾਵਨ ਸਮਾਂ ਹੈ, ਤਾਂ ਕੋਈ ਸਿੱਖ ਲੰਗਰ ਵਿੱਚ ਸੇਵਾ ਕਰ ਰਿਹਾ ਤੇ ਚੰਗਾ ਚੋਖਾ ਉਹ ਭੋਜਨ ਕਰਦਾ ਹੈ। ਤਾਂ ਸਾਰੇ ਕਹਿਣ ਲੱਗੇ ਭਾਈ ਤੂੰ ਕੰਮ ਧੰਦਾ ਕੋਈ ਕਰਿਆ ਕਰ, ਕੋਈ ਕਰਮ ਕਰਿਆ ਕਰ। ਤਾਂ ਉਹ ਕਹਿੰਦੇ ਨਹੀਂ, ਜੇ ਮੈਨੂੰ ਗੁਰੂ ਕਹਿਣਗੇ ਤਾਂ ਮੈਂ ਕਰੂੰ, ਤੁਹਾਡੇ ਆਖੇ ਨਹੀਂ ਮੈਂ ਕਰਨਾ, ਮੇਰਾ ਕੰਮ ਖਾਣ ਪੀਣ ਦਾ, ਮੈਂ ਖਾਵਾਂ ਪੀਵਾਂਗਾ। ਤਾਂ ਸਿੱਖਾਂ ਨੇ ਮਹਾਰਾਜ ਕੋਲੇ ਬੇਨਤੀ ਕੀਤੀ ਕਿ ਸਤਿਗੁਰੂ ਫਲਾਨਾ ਸਿੰਘ ਭੋਜਨ ਬਹੁਤ ਛਕਦਾ ਹੈ, ਲੰਗਰ ਵਿੱਚ ਕੋਈ ਕੰਮ ਨਹੀਂ ਕਰਦਾ, ਬਸ ਖਾਣ 'ਤੇ ਜ਼ੋਰ ਹੈ। ਕਹਿੰਦੇ ਅੱਛਾ। ਕਹਿੰਦੇ ਕਹਿੰਦਾ ਕੀ ਹੈ? ਕਹਿੰਦੇ ਜੀ ਜੇ ਮੈਨੂੰ ਗੁਰੂ ਜੀ ਕਹਿਣਗੇ ਤਾਂ ਮੈਂ ਉਹ ਬਚਨਾਂ ਨੂੰ ਕਮਾਊਂਗਾ, ਤੁਹਾਡੇ ਆਖੇ ਨਹੀਂ ਮੈਂ ਲੱਗਦਾ, ਗੁਰੂ ਜੀ ਆਪ ਮੈਨੂੰ ਕਹਿਣ। ਸਮਾਂ ਬਣਿਆ, ਸਤਿਗੁਰੂ ਕਿਸੇ ਦਿਨ ਲੰਗਰ ਗਏ ਤਾਂ ਵੇਖਿਆ ਉਹ ਭੋਜਨ ਕਰ ਰਿਹਾ ਸੀ। ਤੇ ਮਹਾਰਾਜ ਕਹਿੰਦੇ ਹਾਂ ਭਾਈ, ਕੋਈ ਕੰਮ ਧੰਦਾ ਗੁਰੂ ਦਾ ਖਾਈ ਜਾਂਦਾ, ਗੁਰੂ ਦਾ ਲੇਖਾ ਦੇਣਾ ਪੈਂਦਾ, ਤੇ ਇਸ ਕਰਕੇ ਤੂੰ ਬੈਠਾ ਖਾਈ ਜਾਂਦਾ ਤੇ ਲੇਖਾ ਕੌਣ ਦਊ? ਮਹਾਰਾਜ ਤੁਸੀਂ ਬਚਨ ਕਰੋ, ਕੀ ਕਰਾਂ, ਤੁਹਾਡੇ ਬਚਨਾਂ ਦੀ ਉਡੀਕ ਆ, ਕਿਸੇ ਦਾ ਨਹੀਂ ਮੈਂ ਬਚਨ ਮੰਨਣਾ, ਤੁਹਾਡੀ ਆਗਿਆ ਮੰਨਾਂਗਾ। ਮਹਾਰਾਜ ਕਹਿੰਦੇ ਅੱਛਾ ਇਤਨੀ ਗੱਲ ਹੈ? ਕਹਿੰਦੇ ਜੀ ਹਾਂ, ਤੁਹਾਡੀ ਆਗਿਆ ਮੇਰੇ ਲਈ ਤਿੰਨ ਕਾਲ ਸੱਚ ਹੈ।
ਕਹਿੰਦੇ ਠੀਕ ਆ, ਕਹਿੰਦੇ ਜਾਓ ਫਿਰ ਚਿਖਾ ਚਿਣੋ, ਜਿਉਂਦੇ ਸਰੀਰ ਨੂੰ ਅੱਗ ਲਾ ਲਓ। ਕਹਿੰਦੇ ਸੱਤ ਬਚਨ। ਸਿੱਖ ਵੀ ਫਿਰ ਕਹਿੰਦੇ ਮਹਾਰਾਜ ਦੇ ਬਚਨਾਂ ਤੇ ਪੂਰਾ ਉਤਰਿਆ, ਜਾ ਕੇ ਚਿਖਾ ਚਿਣੀ, ਜਿੰਦੇ ਨੇ ਆਪਣੇ ਅੱਗ ਉਹਨੂੰ ਸਰੀਰ ਨੂੰ ਅੱਗ ਲਾ ਲਈ। ਮਹਾਰਾਜ ਕਹਿੰਦੇ ਦੇਖੋ ਇਹ ਹੈ ਗੁਰੂ ਦਾ ਬਚਨ ਕਮਾਉਣ ਵਾਲੇ ਸਿੱਖ। ਮਹਾਰਾਜ ਕਹਿੰਦੇ ਦਰਗਾਹ 'ਚ ਤੇਰਾ ਲੇਖਾ ਅਸੀਂ ਕਰਾਂਗੇ, ਤੈਨੂੰ ਨਰਕਾਂ 'ਚ ਨਹੀਂ ਜਾਣ ਦਿਆਂਗੇ। ਇਸ ਤਰ੍ਹਾਂ ਮਹਾਰਾਜ ਦੱਸਣਾ ਕਰਦੇ ਆ ਕਿ ਭਾਈ ਜੋ ਗੁਰੂ ਦੇ ਬਚਨਾਂ ਨੂੰ ਕਮਾਉਂਦਾ ਹੈ ਉਹਨੂੰ ਫਿਰ ਧਰਮਰਾਜ ਵੀ ਨਹੀਂ ਕੁਝ ਕਹਿੰਦਾ, ਉਹਨੂੰ ਲੇਖਾ ਨਹੀਂ ਦੇਣਾ ਪੈਂਦਾ, ਸਾਰਾ ਲੇਖਾ ਉਹਦਾ ਮਿਟ ਜਾਂਦਾ ਹੈ। ਕਿਉਂਕਿ ਸਤਿਗੁਰੂ ਇਸੇ ਲਈ ਕਹਿੰਦੇ ਆ, ਸਤਿਗੁਰੂ ਕਾ ਜੋ ਸਿੱਖ ਅਖਾਏ ਭਲਕ ਉਠ ਹਰ ਨਾਮ ਧਿਆਏ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ। ਭਾਈ ਅੰਮ੍ਰਿਤ ਵੇਲੇ ਜਾ ਕੇ ਸ਼ੌਚ ਇਸ਼ਨਾਨ ਕਰ, ਸਤਿਗੁਰੂ ਦਾ ਜੇ ਸਿੱਖ ਅਖਵਾਉਣਾ ਤਾਂ ਅੰਮ੍ਰਿਤ ਵੇਲੇ ਜਾ ਕੇ ਨਾਮ ਜਪ, ਸਿਮਰਨ ਕਰ। ਧੰਨ ਧੰਨ ਬਾਬਾ ਨਰਿੰਦਰ ਸਿੰਘ ਜੀ ਜਵੱਦੀ ਕਲਾ ਵਾਲੇ ਉਹ ਹੀ ਬਚਨ ਕਰਿਆ ਕਰਦੇ, ਭਾਈ ਸਿੱਖਾ ਜਿਸੇ ਵੇਲੇ ਵੀ ਤੇਰੇ ਨੇਤਰ ਖੁੱਲਣ ਨਾ, ਹਿੰਮਤ ਤੁਹਾਡੀ ਆਪਦੀ ਹੈ ਵੀ ਭਾਵੇਂ ਲੇਟੇ ਲੇਟੇ ਜਪ ਲਓ ਤੇ ਭਾਵੇਂ ਉੱਠ ਕੇ ਬਹਿ ਕੇ ਜਪ ਲਓ, ਪਰ 5-10 ਮਿੰਟ ਪਹਿਲਾਂ ਉੱਠਣ ਸਾਰ ਨਿਰੰਕਾਰ ਦਾ ਸਿਮਰਨ ਜ਼ਰੂਰ ਕਰੋ। ਉਹ ਤੁਹਾਡੀ ਮਰਜ਼ੀ ਹੈ, ਵਾਹਿਗੁਰੂ ਪੜ੍ਹ ਲਓ, ਮੂਲ ਮੰਤਰ ਪੜ੍ਹ ਲਓ, ਗੁਰ ਮੰਤਰ ਪੜ੍ਹ ਲਓ, ਪਰ 5-10 ਮਿੰਟ ਗੁਰੂ ਦਾ ਉੱਠਣ ਸਾਰ ਨਾਮ ਜ਼ਰੂਰ ਲਵੋ, ਉਹਦੇ ਨਾਲ ਤੁਹਾਡਾ ਭਲਾ ਹੋ ਸਕਦਾ ਹੈ। ਇਸ ਕਰਕੇ ਕਹਿੰਦੇ ਗੁਰੂ ਨੇ ਬਚਨ ਕੀਤਾ ਭਾਈ ਫਿਰ ਇਸ਼ਨਾਨ ਪਾਣ ਕਰੋ, ਆਪਣੇ ਸਰੀਰ ਦੀ ਕਿਰਿਆ ਸੋਧੋ, ਫੇਰ ਵੀ 10-15 ਮਿੰਟ ਨਾਮ ਜਪੋ, ਸਿਮਰਨ ਕਰੋ। ਉਸ ਤੋਂ ਬਾਅਦ ਚੜ੍ਹੇ ਦਿਵਸ ਬਾਣੀ ਗਾਵੇ। ਮਹਾਰਾਜ ਫਿਰ ਦਿਨ ਚੜ੍ਹਦਾ, ਫਿਰ ਜੋ ਸਤਿਗੁਰਾਂ ਨੇ ਸਾਨੂੰ ਪੰਜ ਬਾਣੀਆਂ ਨਿਤਨੇਮ ਦੀਆਂ ਬਖਸ਼ੀਆਂ, ਭਾਈ ਆਪਣਾ ਫਿਰ ਨਿਤਨੇਮ ਕਰੋ, ਬਾਣੀ ਪੜ੍ਹੋ ਤੇ ਫਿਰ ਆਪਣਾ ਕਾਰ ਵਿਹਾਰ ਕਰੋ, ਫਿਰ ਸੰਸਾਰ ਦੀ ਕਿਰਿਆ ਚੱਲੇਗੀ। ਤਾਂ ਇਸ ਤਰ੍ਹਾਂ ਮਹਾਰਾਜ ਬਚਨ ਕਰ ਰਹੇ ਆ ਕਿ ਭਾਈ ਬੇਪਰੀਤੀ ਨਾ ਧਾਰਨ ਕਰ, ਗੁਰੂ ਦੀ ਆਗਿਆ ਤੇ ਨਿਸ਼ਚਾ ਰੱਖ, ਕਿਉਂਕਿ ਸ਼ਾਸਤਰ ਇਹ ਗੱਲ ਕਹਿੰਦੇ ਆ ਵੀ ਗੁਰੂ ਦੇ ਬਚਨ ਨੂੰ ਕਮਾਉਣਾ ਧਰਮ ਦੀ ਮਰਯਾਦਾ ਹੈ। ਕਾਮ ਕ੍ਰੋਧ ਮਦ ਲੋਭ ਤੇ ਕਰੋ ਨਹੀਂ ਅਪਰਾਧ। ਕਾਮ ਕ੍ਰੋਧ ਤੇ ਲੋਭ ਦੇ ਨਸ਼ੇ ਵਿੱਚ ਕੋਈ ਅਪਰਾਧ ਨਾ ਕਰ। ਤੇ ਕਹਿੰਦੇ ਹਿਰਦਾ ਸਰਲ ਬਿਨ ਕਪਟ ਤੇ ਪੰਥ ਚਲਾਏ ਹੋ ਸਾਧ। ਹਿਰਦਾ ਸਦਾ ਕਪਟ ਰਹਿਤ ਕਰ, ਕਹਿੰਦੇ ਸਰਲ ਕਰੋ, ਇਹੀ ਸਾਧ ਮਾਰਗ ਹੈ। ਮਾਰਗ ਜੇ ਮੁਕਤੀ ਨੂੰ ਚਾਹੁੰਦਾ ਭਾਈ, ਫੇਰ ਤੂੰ ਕਿਤੇ ਵਿਕਾਰਾਂ ਵਿੱਚ ਗ੍ਰਸਤ ਹੋ ਕੇ ਕੋਈ ਅਪਰਾਧ ਨਾ ਕਰੀਂ। ਮਹਾਰਾਜ ਦੀ ਬਾਣੀ ਤਾਂ ਕਹਿੰਦੀ ਆ ਵੀ ਅਚੇਤ ਪਾਪ ਤੇ ਡਰ। ਇਹ ਮਨ ਜਿਹੜਾ ਤੇਰੇ ਕੋਈ ਯਾਦ ਚੇਤੇ ਵੀ ਨਹੀਂ, ਐਸੇ ਪਾਪ ਕਰਨ ਤੋਂ ਵੀ ਡਰ, ਜਿਹੜਾ ਯਾਦ ਆ ਧਿਆਨ 'ਚ ਹੈ ਉਹ ਤਾਂ ਡਰਨਾ ਹੀ ਡਰਨਾ, ਪਰ ਜਿਹੜਾ ਅਚੇਤ ਪਾਪ ਉਹ ਤੋਂ ਵੀ ਡਰ। ਆਪਾਂ ਤੁਰੇ ਫਿਰਦੇ ਹਾਂ ਨਾ, ਤੇ ਪੈਰਾਂ ਥੱਲੇ ਕਈ ਵਾਰ ਕੋਈ ਜਾਨਵਰ, ਕੋਈ ਕੀੜੀ ਪਤੰਗਾ ਮਰ ਜਾਂਦਾ, ਕਹਿੰਦੇ ਉਹਦਾ ਵੀ ਪਾਪ ਲੱਗਦਾ। ਤੇ ਮਹਾਂਪੁਰਸ਼ ਜਿਹੜੇ ਮਹਾਤਮਾ ਪੁਰਸ਼ ਸੀ, ਕਹਿੰਦੇ ਜੇ ਚਰਨਾਂ ਥੱਲੇ ਕੋਈ ਕੀੜਾ ਮਰ ਜਾਣਾ ਨਾ, ਕੀੜੀ ਮਰ ਕਿੰਨਾ ਕਿੰਨਾ ਚਿਰ ਬੈਰਾਗ ਕਰੀ ਜਾਣਾ ਵੀ ਮੈਥੋਂ ਜੀਵ ਹੱਤਿਆ ਹੋ ਗਈ। ਤੇ ਇਸ ਕਰਕੇ ਮਹਾਰਾਜ ਕਹਿੰਦੇ ਭਾਈ ਵਿਕਾਰਾਂ ਵਿੱਚ ਗ੍ਰਸਤ ਹੋ ਕੇ ਅਪਰਾਧ ਕਰਨ ਤੋਂ ਡਰ, ਹਿਰਦੇ ਦੇ ਵਿੱਚ ਕਪਟ ਨਾ ਰੱਖ, ਹਿਰਦੇ ਨੂੰ ਕਪਟ ਤੋਂ ਰਹਿਤ ਰੱਖ ਤੇ ਸਰਲ ਹੋ ਕੇ ਨਿਰੰਕਾਰ ਦਾ ਨਾਮ ਜਪ ਸਿਮਰਨ ਕਰ, ਇਹੀ ਸਾਧ ਮਾਰਗ ਹੈ। ਨਿਕਟ ਬਿਠਾਇਓ ਆਪਣੇ ਸਿੱਖਾ ਦੈਵੇ ਸਿੱਖਿਆ ਦੇਣ ਵਾਸਤੇ ਗੁਰੂ ਜੀ ਨੇ ਉਹਨਾਂ ਨੂੰ ਆਪਣੇ ਪਾਸ ਬਿਠਾਇਆ। ਸੁਣਤ ਸਭਾ ਮਹਿ ਸਿੱਖ ਸੋਭਤ ਸੁਮਤ ਸਮੇਤ। ਸਭਾ ਦੇ ਵਿੱਚ ਬੈਠੇ ਜਿਹੜੇ ਬੁੱਧੀਮਾਨ ਸਿੱਖ ਨੇ ਨਾ, ਸੋਭ ਰਹੇ ਨੇ, ਉਹਨਾਂ ਨੂੰ ਵੀ ਫਿਰ ਮਹਾਰਾਜ ਨੇ ਸੁਣਾਉਣਾ ਕੀਤਾ। ਮਹਾਰਾਜ ਕਹਿੰਦੇ, ਭਾਈ ਕੋਈ ਜੋਹਰੀ ਹੋਇਆ, ਉਹਨੇ ਬਹੁਤ ਆਪਣੀ ਉਮਰ ਦੇ ਅੰਦਰ ਰਹਿ ਕਰਕੇ ਨਾ ਬਹੁਤ ਧਨ ਜੋੜਿਆ ਕਿ ਮਾਇਆ ਮੇਰੀ ਅੰਤ ਵੇਲੇ ਸਹਾਇਤਾ ਕਰੇਗੀ। ਅੰਤ ਸਮਾਂ ਆ ਗਿਆ, ਬੜਾ ਕੰਜੂਸ ਹੈ, ਕਿਤੇ ਵੀ ਪੈਸਾ ਧੇਲਾ ਖਰਚ ਨਹੀਂ ਕਰਦਾ, ਮਾਇਆ ਜੋੜ ਜੋੜ ਰੱਖੀ ਗਿਆ। ਸਮਾਂ ਬਣਿਆ, ਅੰਤ ਸਮਾਂ ਆ ਗਿਆ। ਜਮਦੂਤ ਲੈਣ ਵਾਸਤੇ ਆ ਗਏ, ਭਾਈ ਤੇਰਾ ਸਮਾਂ ਹੋ ਗਿਆ ਚੱਲਣ ਵਾਲਾ, ਅਸੀਂ ਤੈਨੂੰ ਲੈਣ ਵਾਸਤੇ ਆਏ, ਤੇਰਾ ਲੇਖਾ ਕਰਨਾ। ਤਾਂ ਕਹਿਣ ਲੱਗਾ, ਮੈਨੂੰ ਇੱਕ ਦਿਨ ਦੀ ਮੋਹਲਤ ਦੇ ਦਿਓ, ਮੈਂ ਜਿਹੜੇ ਪੈਸੇ ਲੈਣੇ ਆ ਲੋਕਾਂ ਤੋਂ, ਧਨ ਲੈਣਾ ਆਪਣਾ, ਤੇ ਮੈਂ ਇਕੱਤਰ ਕਰ ਲਾਂ, ਜਿਹੜੇ ਮੇਰੇ ਕਰਮ ਰਹਿੰਦੇ ਮੈਂ ਕਰ ਲਾਂ, ਮੈਨੂੰ ਇੱਕ ਦਿਨ ਦਾ ਮੋਹਲਤ ਦੇ ਦਿਓ, ਕੱਲ੍ਹ ਨੂੰ ਲੈ ਜਿਓ ਮੈਨੂੰ, ਉਹਦੇ ਬਦਲੇ ਜੋ ਚਾਹੋ ਮੈਂ ਦੇਣ ਨੂੰ ਤਿਆਰ ਹਾਂ। ਤਾਂ ਜਮ ਕਹਿਣ ਲੱਗੇ, ਭਾਈ ਤੇਰਾ ਲੇਖਾ ਹੋਣਾ ਹੀ ਹੋਣਾ, ਤੈਨੂੰ ਜਾਣਾ ਹੀ ਪੈਣਾ, ਤੂੰ ਰਹਿ ਨਹੀਂ ਸਕਦਾ ਇੱਕ ਪਲ ਵੀ, ਤੇ ਤੈਨੂੰ ਜਾਣਾ ਹੀ ਪੈਣਾ। ਕਹਿੰਦਾ ਨਹੀਂ, ਤੁਸੀਂ ਇਸ ਤਰ੍ਹਾਂ ਕਰੋ, ਮੈਨੂੰ ਇੱਕ ਰਾਤ ਦਾ ਸਮਾਂ ਦੇ ਦਿਓ, ਕੱਲ੍ਹ ਰਾਤ ਮੈਨੂੰ ਤੁਸੀਂ ਲੈ ਜਿਆ ਜੇ, ਤੁਸੀਂ ਮੇਰੇ ਧਨ ਦਾ ਚੌਥਾ ਹਿੱਸਾ ਲੈ ਲਓ। ਉਹ ਕਹਿੰਦੇ ਨਾ ਵੀ ਅਸੀਂ ਧਨ ਲੈਣਾ ਹੀ ਨਹੀਂ ਗਾ, ਤੇਰੀ ਮ੍ਰਿਤੂ ਨਿਸ਼ਚਿਤ ਆ, ਤੈਨੂੰ ਲੈ ਕੇ ਜਾਣਾ, ਸਾਡੇ ਧਨ ਕਿਸ ਕੰਮ ਆ। ਕਹਿੰਦੇ ਨਹੀਂ, ਪਰ ਤੁਸੀਂ ਤੀਜਾ ਹਿੱਸਾ ਲੈ ਜਾਓ, ਚਲੋ ਜੋ ਪਦਾਰਥ ਮੇਰਾ ਧਨ ਹੈ ਤੀਜਾ ਹਿੱਸਾ ਲੈ ਜਾਓ, ਪਰ ਮੇਰੀ ਜਾਨ ਬਖਸ਼ ਦਿਓ। ਜਮ ਕਹਿੰਦੇ ਨਹੀਂ ਭਾਈ। ਕਹਿੰਦੇ ਤੀਜਾ ਨਹੀਂ, ਫਿਰ ਦੂਜਾ ਹਿੱਸਾ ਲੈ ਜਾਓ। ਕਰਦਾ ਕਰਦਾ ਕਹਿੰਦੇ ਸਾਰਾ ਹੀ ਧਨ ਲੈ ਜਾਓ। ਜਮਰਾਜ ਕਹਿੰਦੇ ਭਾਈ ਜੇ ਤੂੰ ਭਾਵੇਂ ਸਾਰੇ ਸੰਸਾਰ ਦਾ ਧਨ ਵੀ ਦੇ ਦੇ ਨਾ, ਵਸਤੂਆਂ ਦੇ ਦੇਵੇਂ, ਤਾਂ ਵੀ ਅਸੀਂ ਤੇਰੀ ਜਾਨ ਨਹੀਂ ਬਖਸ਼ਣੀ। ਤੈਨੂੰ ਲਿਜਾਣਾ ਹੀ ਲਿਜਾਣਾ, ਤੇਰਾ ਸਮਾਂ ਹੋ ਗਿਆ ਤੇ ਤੈਨੂੰ ਇਹ ਵਿਧੀ ਦਾ ਵਿਧਾਨ ਹੈ, ਤੇ ਤੈਨੂੰ ਮਰਨਾ ਪੈਣਾ, ਤੈਨੂੰ ਜਾਣਾ ਪੈਣਾ, ਸਾਰਾ ਕੁਝ ਛੱਡਣਾ ਪੈਣਾ, ਤਿਆਗਣਾ ਪੈਣਾ ਤੈਨੂੰ ਇੱਕ ਵਾਰ। ਤਾਂ ਕਹਿਣ ਲੱਗੇ, ਇੱਕ ਵਾਰ ਫਿਰ ਮੇਰੀ ਇੱਕ ਸ਼ਰਤ ਤਾਂ ਪੂਰੀ ਕਰ ਦਿਓ, ਆਖਰੀ ਖਵਾਹਿਸ਼ ਤਾਂ ਹਰ ਦੀ ਪੂਰੀ ਹੁੰਦੀ ਹੈ, ਇੱਕ ਖਵਾਹਿਸ਼ ਮੇਰੀ ਪੂਰੀ। ਕਹਿੰਦੇ ਦੱਸ। ਕਹਿੰਦੇ ਮੈਨੂੰ ਆਪਣੀ ਮਾਇਆ ਨਾਲ ਗੱਲ ਕਰ ਲੈਣ ਦਿਓ ਮਾੜੀ, ਫੇਰ ਕਰਿਓ। ਹਾਂ, ਆਪਣੀ ਤਿਜੋਰੀ ਖੋਲ੍ਹੀ, ਧੂਪ ਬੱਤੀ ਕੀਤੀ ਤੇ ਲక్ష్ਮੀ ਨੂੰ ਪੁਕਾਰਨ ਲੱਗਾ ਕਿ ਹੇ ਲక్ష్ਮੀ ਮਾਤਾ, ਅੰਤ ਸਮਾਂ ਆ ਗਿਆ, ਮੈਂ ਤੇਰੀ ਹੁਣ ਤੱਕ ਧੂਪ ਬੱਤੀ, ਹੁਣ ਤੱਕ ਤੈਨੂੰ ਜੋੜਦਾ ਤਾਂ ਹੀ ਰਿਹਾ ਕਿ ਤੂੰ ਮੇਰੀ ਅੰਤ ਵੇਲੇ ਸਹਾਇਤਾ ਕਰੇਂਗੀ, ਤੇ ਆਹ ਜਮਰਾਜ ਆ ਗਏ, ਮੇਰੀ ਸਹਾਇਤਾ ਕਰ। ਕਹਿੰਦੇ ਉਦੋਂ ਹੀ ਆਕਾਸ਼ਬਾਣੀ ਹੋਈ ਤੇ ਮਾਇਆ ਜਿਹੜੀ ਸੀ, ਲక్ష్ਮੀ ਸੀ, ਉਹ ਪ੍ਰਗਟ ਹੋ ਗਈ। ਤੇ ਉਹ ਕਹਿਣ ਲੱਗੇ ਵੀ ਇਹ ਜਵਾਰੀ, ਜੇ ਤੂੰ ਕਿਸੇ ਦਾ ਭਲਾ ਕਰਦਾ, ਕਿਸੇ ਗਰੀਬ ਦੇ ਮੁਖ 'ਚ ਭੋਜਨ ਪਾਉਂਦਾ, ਕਿਸੇ ਗਰੀਬ ਦਾ ਤਨ ਢੱਕਦਾ, ਕਿਸੇ ਦੀ ਸਹਾਇਤਾ ਕਰਦਾ, ਲੋੜਵੰਦ ਨੂੰ ਦਿੰਦਾ, ਕਿਤੇ ਖਰਚ ਕਰਦਾ, ਕੋਈ ਪੁੰਨ ਦਾਨ ਕਰਦਾ, ਤਾਂ ਮੈਂ ਤੇਰੀ ਸਹਾਇਤਾ ਆਪ ਕਰਨੀ, ਤੈਨੂੰ ਪੁਕਾਰਨ ਦੀ ਲੋੜ ਹੀ ਨਹੀਂ ਸੀ। ਪਰ ਤੂੰ ਤਾਂ ਮੈਨੂੰ ਜੋੜ ਕੇ ਰੱਖਿਆ, ਤਿਜੋਰੀ ਵਿੱਚ ਬੰਦ ਕਰਕੇ ਰੱਖਿਆ, ਤੋਹਫਾ ਦਿਖਾਈ ਗਿਆ, ਖਰਚਿਆ ਵੀ ਨਹੀਂ, ਕਿਸੇ ਨੂੰ ਮੰਗੇ ਤੋਂ ਵੀ ਨਹੀਂ ਦਿੱਤੇ, ਕੰਜੂਸੀ ਕਰਦਾ ਰਿਹਾ। ਤੇ ਜਦੋਂ ਤੂੰ ਕੋਈ ਸ਼ੁਭ ਕਰਮ ਕਮਾਇਆ ਨਹੀਂ, ਕੋਈ ਪੁੰਨਦਾਨ ਕੀਤਾ ਹੀ ਨਹੀਂ, ਲੋੜਵੰਦ ਦੀ ਸਹਾਇਤਾ ਹੀ ਨਹੀਂ ਕਰੀ, ਤੇ ਫਿਰ ਮੈਂ ਤੇਰੀ ਹੁਣ ਸਹਾਇਤਾ ਕੀ ਕਰਾਂ? ਤੇਰੀ ਕੋਈ ਸਹਾਇਤਾ ਨਹੀਂ ਹੋਣੀ। ਇਹ ਧਨ, ਇਹ ਮਾਇਆ ਤੇਰੇ ਨਾਲ ਨਹੀਂ ਜਾਣੀਗੀ। ਤੇਰਾ ਸਵਾਰਾ ਤਾਂ ਹੀ ਜਾਣਾ ਸੀ ਜੇ ਤੂੰ ਕਿਸੇ ਦਾ ਭਲਾ ਕਰਦਾ, ਭੁੱਖੇ ਨੂੰ ਭੋਜਨ ਦਿੰਦਾ, ਕੱਪੜੇ ਤੋਂ ਹੀਣੇ ਨੂੰ, ਨੰਗੇ ਨੂੰ ਤੂੰ ਬਸਤਰ ਦਿੰਦਾ, ਕਿਸੇ ਮਕਾਨ ਦੀ ਛੱਤ ਪਵਾ ਦਿੰਦਾ, ਕਿਸੇ ਗਰੀਬ ਦਾ ਬੱਚਾ ਪੜ੍ਹਾ ਦਿੰਦਾ, ਕਿਸੇ ਦਾ ਭਲਾ ਕਰ ਦਿੰਦਾ, ਭਾਵ ਕਿਸੇ ਦਾ ਪੇਟ ਭਰਦਾ, ਕਿਸੇ ਦਾ ਤਨ ਢੱਕਦਾ, ਕੋਈ ਪਰਉਪਕਾਰ ਕਮਾਉਂਦਾ, ਕੋਈ ਸ਼ੁਭ ਕਰਮ ਕਰਦਾ, ਕੋਈ ਪੁੰਨਦਾਨ ਕਰਦਾ, ਚੰਗੇ ਥਾਂ 'ਤੇ ਕੋਈ ਗੁਰੂ ਘਰ ਨੂੰ, ਕੋਈ ਮੰਦਰ ਮਸੀਤੀ ਨੂੰ ਦਿੰਦਾ, ਤਾਂ ਮੈਂ ਤੇਰੀ ਸਹਾਇਤਾ ਕਰਨੀ ਸੀ। ਇੱਥੇ ਮੇਰੇ ਹੱਥ ਖੜ੍ਹੇ, ਮੈਂ ਤੇਰੀ ਸਹਾਇਤਾ ਨਹੀਂ ਕਰਨੀ। ਤਾਂ ਉਹ ਸਾਰਾ ਧਨ ਤਿਆਗ ਕੇ ਚਲਾ ਗਿਆ। ਆਪਾਂ ਸਰਵਣ ਕਰਦੇ ਆਏ ਹੁਣ ਤਾਂ ਕਿ ਸਿਕੰਦਰ ਨੇ ਤਾਂ ਕਹਿੰਦੇ ਕਬਰਾਂ ਦੇ ਵਿੱਚੋਂ ਵੀ ਪੈਸੇ ਕਢਾ ਲਏ ਸੀ ਚਾਂਦੀ ਦੇ। ਇੱਕ ਇੱਕ ਪੈਸਾ ਮੁਰਦੇ ਦੇ ਜੇਬ 'ਚ ਪਾਇਆ ਜਾਂਦਾ ਸੀ ਨਾ, ਅੱਜ ਵੀ ਰੀਤੀ ਅੱਜ ਕੱਲ੍ਹ ਹੈ ਵੀ ਰੁਪਈਆ ਜੇਬ 'ਚ ਪਾਉਂਦੇ ਆ ਮੁਰਦੇ ਦੇ। ਤਾਂ ਉਦੋਂ ਚਾਂਦੀ ਦੇ ਪੈਸੇ ਚੱਲਦੇ ਸੀ, ਚਾਂਦੀ ਦੇ ਰੁਪਈਆ। ਤੇ ਉਹਨੇ ਐਲਾਨ ਕਰਤਾ ਸੀ ਵੀ ਜਿਹੜਾ ਇੱਕ ਪੈਸਾ ਮੈਨੂੰ ਚਾਂਦੀ ਦਾ ਦੇਊਗਾ, ਉਹਦੇ ਨਾਲ ਮੈਂ ਆਪਣੀ ਲੜਕੀ ਦਾ ਵਿਆਹ ਕਰ ਦੂੰਗਾ। ਤਾਂ ਇੱਕ ਲੜਕੇ ਨੇ ਦੇਖਿਆ ਵੀ ਆਪਣੇ ਪਿਤਾ ਦੇ, ਉਹਨੂੰ ਪਤਾ ਸੀ ਵੀ ਘਰ ਇਹਦਾ ਹੁਣ ਧਨ ਕੋਈ ਹੈ ਨਹੀਂ, ਤੇ ਪਿਤਾ ਦੇ ਆਪਾਂ ਕਬਰ 'ਚ ਉਦੋਂ ਚਾਂਦੀ ਦਾ ਪੈਸਾ ਪਾਇਆ ਸੀ ਤੇ ਕੱਢ ਲਈਏ। ਉਹ ਕਬਰ ਖੋਦ ਕੇ ਆਪਣੇ ਪਿਤਾ ਦੀ ਕਬਰ ਦੇ ਵਿੱਚੋਂ ਚਾਂਦੀ ਦਾ ਰੁਪਈਆ ਉਹ ਕੱਢ ਕੇ ਲੈ ਗਿਆ ਤੇ ਜਾ ਕੇ ਰਾਜੇ ਨੂੰ ਦੇ ਦਿੱਤਾ ਵੀ ਆਹ ਚੱਕ ਚਾਂਦੀ ਦਾ ਪੈਸਾ, ਕੁੜੀ ਦਾ ਰਿਸ਼ਤਾ ਦੇ। ਉਹ ਕਹਿੰਦਾ ਰਿਸ਼ਤਾ ਤਾਂ ਮੈਂ ਤੈਨੂੰ ਕਰ ਦਿੰਦਾ, ਸਾਰਾ ਧਨ ਤਾਂ ਮੈਂ ਲੁੱਟ ਲਿਆ ਲੋਕਾਂ ਦਾ, ਤੂੰ ਕਿੱਥੋਂ ਲਿਆਇਆ? ਕਹਿੰਦਾ ਜੀ ਮੈਂ ਆਪਣੇ ਪਿਤਾ ਦੀ ਕਬਰ ਖੋਦ ਕੇ ਲਿਆਇਆ, ਮੁਰਦੇ 'ਤੇ ਚਾਂਦੀ ਦਾ ਪੈਸਾ ਰੱਖਿਆ ਜਾਂਦਾ। ਤੇ ਕਬਰਾਂ ਖੁਦਾ ਕੇ ਉਹਨੇ ਸਾਰਾ ਧਨ ਉੱਥੋਂ ਵੀ ਕਢਾ ਲਿਆ। ਪਰ ਜਦੋਂ ਅੰਤ ਵੇਲਾ ਆਇਆ ਤਾਂ ਉਹ ਕਹਿ ਗਿਆ ਸੀ ਵੀ ਮੇਰੇ ਹੱਥ ਕਫਨ ਤੋਂ ਬਾਹਰ ਕਰ ਦਿਓ, ਵੀ ਪਤਾ ਲੱਗ ਜੇ ਲੋਕਾਂ ਨੂੰ ਵੀ ਸਿਕੰਦਰ ਵੀ ਖਾਲੀ ਹੱਥ ਹੀ ਗਿਆ, ਮਾਇਆ ਨਾਲ ਨਹੀਂ ਗਈ ਉਹਦੇ। ਤਾਂ ਇਸ ਤਰ੍ਹਾਂ ਮਹਾਰਾਜ ਕਹਿੰਦੇ ਭਾਈ ਜਿੰਨਾ ਸੰਸਾਰ ਦਾ ਤੂੰ ਕਰਮ ਕਰ ਲੈ, ਧਨ ਪਦਾਰਥ ਜੋੜ ਲੈ, ਤੇਰੇ ਨਾਲ ਨਹੀਂ ਜਾਣੇ। ਨਾਲ ਤਾਂ ਤੇਰੇ ਜਾਣਾ ਕੀਤਾ ਹੋਇਆ ਸ਼ੁਭ ਕਰਮ, ਜਪਿਆ ਹੋਇਆ ਨਾਮ, ਕਮਾਈ ਹੋਈ ਬਰਕਤ ਨਿਰੰਕਾਰ ਦੀ ਸੇਵਾ ਸਿਮਰਨ, ਉਹ ਤੇਰੇ ਨਾਲ ਜਾਣੀ ਹੈ। ਹੋਰ ਪਦਾਰਥ, ਧਨ, ਇਹ ਜਾਇਦਾਦ, ਜ਼ਮੀਨਾਂ ਸਾਰੀਆਂ ਇੱਥੇ ਹੀ ਰਹਿ ਜਾਣੀਆਂ, ਇਹ ਕੋਠੀਆਂ, ਮਹਿਲ ਮਾੜੀਆਂ ਸਭ ਇੱਥੇ ਹੀ ਰਹਿ ਜਾਣੀਆਂ, ਕਿਸੇ ਨੇ ਤੇਰੇ ਨਾਲ ਨਹੀਂ ਜਾਣਾ। ਨਾ ਪਰਿਵਾਰ ਨੇ, ਨਾ ਭੈਣ ਭਰਾ ਨੇ, ਨਾ ਰਿਸ਼ਤੇਦਾਰ ਨੇ, ਨਾ ਚਾਚਿਆਂ ਤਾਇਆਂ ਨੇ, ਨਾ ਮੁੰਡੇ ਨੇ, ਨਾ ਕੁੜੀ ਨੇ, ਨਾ ਘਰ ਵਾਲੀ ਨੇ, ਨਾ ਪਿਤਾ ਨੇ, ਨਾ ਮਾਤਾ ਨੇ, ਕਿਸੇ ਦੇ ਨਾਲ ਨਹੀਂ ਜਾਣਾ। ਤਾਂ ਹੀ ਤਾਂ ਪਿਤਾ ਜੀ ਅੰਮ੍ਰਿਤ ਵੇਲੇ ਹੁਕਮ ਕਰਦੇ ਆ ਵੀ ਇਹੋ ਕੁਟੰਬ ਜੇ ਤੂੰ ਦੇਖਦਾ, ਚੱਲੇ ਨਹੀਂ ਤੇਰੇ ਨਾਲੇ, ਸਾਥ ਤੇਰੇ ਚੱਲੇ ਨਹੀਂ, ਤਿਸ ਨਾਲ ਕਿਉ ਚਿਤ ਲਾਏ। ਵੀ ਇਹ ਕੁਟੰਬ ਜਿਹੜਾ ਤੂੰ ਵੇਖਦਾ, ਪਰਿਵਾਰ ਜਿਹਨੂੰ ਮੋਹ ਕਰਕੇ ਭੱਜਿਆ ਫਿਰਦਾ, ਅੰਤ ਵੇਲੇ ਤੇਰਾ ਕਿਸੇ ਨੇ ਨਾਲ ਨਹੀਂ ਜਾਣਾ ਗਾ। ਇਸ ਕਰਕੇ ਇਹਨਾਂ ਚਿੱਤ ਨਾ ਜੋੜ। ਠੀਕ ਹੈ, ਸੰਸਾਰ ਦੀ ਲੋੜ ਹੈ, ਪਰਿਵਾਰ ਚਾਹੀਦਾ ਹੈ, ਬੱਚੇ ਚਾਹੀਦੇ ਆ, ਮਾਤਾ ਪਿਤਾ ਚਾਹੀਦਾ, ਰਿਸ਼ਤੇਦਾਰ ਚਾਹੀਦੇ ਆ, ਕੁਟੰਬ ਦੀ ਲੋੜ ਹੈ, ਪਰ ਕਹਿੰਦੇ ਸੰਸਾਰ ਤੱਕ ਸੀਮਤ ਰਹਿ, ਅੱਗੇ ਨਾ ਜਾ, ਕਿਉਂਕਿ ਮਾਇਆ ਜਾਲ ਵਿੱਚ ਨਾ ਫਸ। ਕਮਲ ਦੇ ਫੁੱਲ ਵਾਂਗ ਰਹਿ, ਜੜ੍ਹਾਂ ਸੰਸਾਰ 'ਚ ਰੱਖ, ਆਪਣਾ ਆਪ ਉੱਚਾ ਕਰਕੇ ਨਿਰੰਕਾਰ ਕੀ ਬੰਦਗੀ ਕਰ। ਜਿਵੇਂ ਕਮਲ ਦਾ ਫੁੱਲ ਆਕਰਸ਼ਿਤ ਕਰਦਾ ਨਾ, ਜੜ੍ਹਾਂ ਕਮਲ ਚਿੱਕੜ 'ਚ ਰਹਿ ਕੇ ਵੀ ਆਪਣੇ ਆਪ ਚਿੱਕੜ ਤੋਂ ਨਿਰਲੇਪ ਰੱਖਦਾ, ਉਸੇ ਤਰ੍ਹਾਂ ਤੂੰ ਵੀ ਸੰਸਾਰ ਵਿੱਚ ਰਹਿ ਕੇ ਸੰਸਾਰ ਤੋਂ ਨਿਰਲੇਪ ਰਹਿ। ਅੰਮ੍ਰਿਤ ਵੇਲੇ ਜਾਗ ਕੇ ਬਾਣੀ ਪੜ੍ਹ, ਸਿਮਰਨ ਕਰ, ਨਿਰੰਕਾਰ ਦੀ ਬੰਦਗੀ ਕਮਾ, ਦਿਨੇ ਦਿਨੇ ਆਪਣਾ ਕਰਮ ਕਰ, ਸੰਸਾਰ ਦੀਆਂ ਲੋੜਾਂ ਪੂਰੀਆਂ ਕਰ, ਪਰਿਵਾਰ ਵਿੱਚ ਰਹਿ, ਆਪਣਾ ਜੀਵਨ ਬਸਰ ਕਰ। ਤਾਂ ਜੋ ਬਾਣੀ ਕਹਿ ਰਹੀ ਹੈ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਸ ਕਰਕੇ ਭਾਈ ਤੂੰ ਨਿਰੰਕਾਰ ਦਾ ਨਾਮ ਜਪ, ਜੋ ਤੇਰਾ ਅੰਤ ਵੇਲੇ ਜਿਹਨੇ ਤੇਰੀ ਸਹਾਇਤਾ ਕਰਨੀ ਹੈ, ਜੋ ਤੇਰੇ ਨਾਲ ਜਾਣਾ ਹੈ। ਤੇ ਇਸ ਕਰਕੇ ਮਹਾਰਾਜ ਕਹਿੰਦੇ ਭਾਈ ਇਹ ਪਦਾਰਥਾਂ ਨੇ, ਧਨ ਨੇ ਤੇਰੇ ਨਾਲ ਨਹੀਂ ਜਾਣਾਗਾ, ਇਹਨਾਂ ਦਾ ਮੋਹ ਤੂੰ ਤਿਆਗ ਦੇ। ਸਤਿਗੁਰੂ ਜੀ ਕਿਰਪਾ ਕਰਨ, ਐਸੀ ਮੱਤ ਐਸੀ ਬੁੱਧੀ ਬਖਸ਼ਿਸ਼ ਕਰਨ ਤਾਂ ਜੋ ਅਸੀਂ ਜੋ ਗੁਰਮਤਿ ਦਾ ਮਾਰਗ ਹੈ ਉਹਨੂੰ ਅਪਣਾ ਸਕੀਏ, ਸੰਸਾਰ ਦੀ ਮਾਇਆ ਤੋਂ ਨਿਰਲੇਪ ਹੋ ਕੇ ਨਿਰੰਕਾਰ ਦੇ ਪਾਵਨ ਬਚਨਾਂ ਨੂੰ ਕਮਾ ਕੇ ਇਸ ਭਵ ਸਾਗਰ ਤੋਂ ਪਾਰ ਹੋ ਸਕੀਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।